ਸਤਿ ਸ੍ਰੀ ਅਕਾਲ। ਅੱਜ ਅਸੀਂ ਗੱਲ ਕਰਾਂਗੇ ਡਾਕਟਰ ਹਰਚਰਨ ਸਿੰਘ ਦੇ ਲਿਖੇ ਇੱਕ ਬਹੁਤ ਹੀ ਖਾਸ ਇਕਾਂਗੀ ਬਾਰੇ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਮਿਹਨਤ ਦੀ ਅਸਲ ਇੱਜ਼ਤ ਕੀ ਹੁੰਦੀ ਹੈ ਤੇ ਸੱਚਾ ਇਨਸਾਫ ਕਿਸ ਨੂੰ ਕਹਿੰਦੇ ਨੇ। ਚਲੋ ਫਿਰ ਇਸ ਕਹਾਣੀ ਨੂੰ ਡੂੰਘਾਈ ਨਾਲ ਸਮਝਦੇ ਹਾਂ। ਇਹ ਸਿਰਫ ਇੱਕ ਲਾਈਨ ਨਹੀਂ, ਇਹ ਇੱਕ ਐਲਾਨ ਹੈ। ਇਹ ਆਵਾਜ਼ ਕਹਾਣੀ ਦੇ ਮੁੱਖ ਪਾਤਰ ਦੀ ਹੈ, ਪਰ ਇਹ ਹਰ ਉਸ ਇਨਸਾਨ ਦੇ ਦਿਲ ਦੀ ਗੱਲ ਹੈ ਜੋ ਆਪਣੀ ਮਿਹਨਤ ਦੇ ਬਦਲੇ ਸਿਰਫ ਪੈਸੇ ਨਹੀਂ, ਸਗੋਂ ਇੱਜ਼ਤ ਵੀ ਚਾਹੁੰਦਾ ਹੈ। ਇਹ ਸਵੈ ਮਾਣ ਦੀ ਲੜਾਈ ਦਾ ਨਾਰਾ ਹੈ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਇੱਕ ਆਮ ਜਿਹੇ ਬੱਸ ਅੱਡੇ ਤੋਂ, ਪਰ ਕਈ ਵਾਰ ਨਾ ਬਿਲਕੁਲ ਸਧਾਰਨ ਥਾਵਾਂ ਤੇ ਹੀ ਕੁਝ ਅਜਿਹਾ ਹੋ ਜਾਂਦਾ ਹੈ ਜੋ ਸਮਾਜ ਦੇ ਵੱਡੇ-ਵੱਡੇ ਸਵਾਲਾਂ ਨੂੰ ਸਾਡੇ ਸਾਹਮਣੇ ਲਿਆ ਕੇ ਖੜਾ ਕਰ ਦਿੰਦਾ ਹੈ। ਜ਼ਰਾ ਸੋਚੋ, ਦਿੱਲੀ ਦਾ ਇੱਕ ਭੀੜ ਵਾਲਾ ਬੱਸ ਸਟਾਪ। ਹਰ ਪਾਸੇ ਰੌਲਾ ਰੱਪਾ, ਲੋਕ ਆ ਜਾ ਰਹੇ ਨੇ, ਹਰ ਕੋਈ ਆਪਣੀ ਹੀ ਧੁਨ ਵਿੱਚ ਹੈ। ਪਰ ਇਸੀ ਭੀੜ ਦੇ ਵਿੱਚ ਇੱਕ ਛੋਟਾ ਜਿਹਾ ਝਗੜਾ ਇੱਕ ਵੱਡੀ ਬਹਿਸ ਸ਼ੁਰੂ ਕਰਨ ਵਾਲਾ ਹੈ। ਤਾਂ ਇਸ ਕਹਾਣੀ ਦੇ ਮੁੱਖ ਖਿਡਾਰੀ ਕੌਣ ਨੇ? ਇੱਕ ਪਾਸੇ ਹੈ ਕ੍ਰਿਸ਼ਨਾ, ਇੱਕ ਮਿਹਨਤੀ ਮੁੰਡਾ ਜੋ ਪੜ੍ਹਾਈ ਦਾ ਖਰਚਾ ਕੱਢਣ ਲਈ ਕੰਮ ਕਰਦਾ ਹੈ। ਦੂਜੇ ਪਾਸੇ ਹੈ ਇੱਕ ਘਮੰਡੀ ਸੇਠ। ਤੇ ਇਹਨਾਂ ਦੋਹਾਂ ਦੇ ਵਿਚਕਾਰ ਇੱਕ ਹਮਦਰਦ ਔਰਤ ਅਤੇ ਇੱਕ ਸਿਆਣੇ ਮਾਸਟਰ ਜੀ ਨੇ, ਜੋ ਸਹੀ ਤੇ ਗਲਤ ਦਾ ਫੈਸਲਾ ਕਰਦੇ ਨੇ। ਇਸ ਇਕਾਂਗੀ ਦਾ ਨਾਂ ਹੀ ਕਿਰਤ ਦਾ ਸਤਕਾਰ ਸਾਰੀ ਕਹਾਣੀ ਦਾ ਨਿਚੋੜ ਹੈ। ਇਸ ਦਾ ਸਿੱਧਾ-ਸਿੱਧਾ ਮਤਲਬ ਹੈ ਕਿ ਕੋਈ ਵੀ ਕੰਮ ਛੋਟਾ ਜਾਂ ਵੱਡਾ ਨਹੀਂ ਹੁੰਦਾ ਤੇ ਹਰ ਕੰਮ ਕਰਨ ਵਾਲਾ ਇਨਸਾਨ ਇੱਜ਼ਤ ਦਾ ਹੱਕਦਾਰ ਹੈ। ਬਸ ਇਹੀ ਸਿਧਾਂਤ ਇਸ ਪੂਰੀ ਕਹਾਣੀ ਦੀ ਜੜ ਹੈ। ਤੇ ਗੱਲ ਸ਼ੁਰੂ ਕਿੱਥੋਂ ਹੁੰਦੀ ਹੈ? ਇੱਕ ਮਾਮੂਲੀ ਜਿਹੀ ਬੂਟ ਪਾਲਿਸ਼ ਤੋਂ। ਇੱਕ ਬਿਲਕੁਲ ਆਮ ਜਿਹਾ ਕੰਮ, ਪਰ ਇਹੀ ਕੰਮ ਦੋ ਵੱਖ-ਵੱਖ ਸੋਚਾਂ ਦੇ ਟਕਰਾਅ ਦਾ ਕਾਰਨ ਬਣ ਜਾਂਦਾ ਹੈ। ਦੇਖੋ, ਕ੍ਰਿਸ਼ਨਾ ਸਿਰਫ ਇੱਕ ਬੂਟ ਪਾਲਿਸ਼ ਵਾਲਾ ਮੁੰਡਾ ਨਹੀਂ ਹੈ। ਉਸ ਦੇ ਸਿਰ ਤੇ ਪਿਓ ਦਾ ਸਾਇਆ ਨਹੀਂ ਤੇ ਮਾਂ ਕੱਪੜੇ ਸਿਉਂ ਕੇ ਘਰ ਦਾ ਗੁਜ਼ਾਰਾ ਕਰਦੀ ਹੈ। ਉਹ ਮੁੰਡਾ ਆਪਣੀ ਪੜ੍ਹਾਈ ਦਾ ਖਰਚਾ ਖੁਦ ਚੁੱਕਣ ਲਈ ਮਿਹਨਤ ਕਰ ਰਿਹਾ ਹੈ। ਉਸ ਦੇ ਕੰਮ ਪਿੱਛੇ ਇੱਕ ਵੱਡਾ ਮਕਸਦ ਛੁਪਿਆ ਹੋਇਆ ਹੈ। ਇੱਥੇ ਆ ਕੇ ਨਾ ਦੋ ਦੁਨੀਆਵਾਂ ਆਪਸ ਵਿੱਚ ਟਕਰਾ ਜਾਂਦੀਆਂ ਨੇ। ਕ੍ਰਿਸ਼ਨਾ ਲਈ ਉਸ ਦਾ ਕੰਮ ਇਮਾਨਦਾਰੀ ਦਾ ਕੰਮ ਹੈ, ਜਿਸ ਦਾ ਸਹੀ ਮੁੱਲ ਮਿਲਣਾ ਚਾਹੀਦਾ ਹੈ। ਪਰ ਸੇਠ ਦੀ ਨਜ਼ਰ ਵਿੱਚ ਇੱਕ ਛੋਟਾ ਜਿਹਾ ਕੰਮ ਹੈ ਤੇ ਕੰਮ ਕਰਨ ਵਾਲੇ ਨੂੰ ਦਬਾ ਕੇ ਰੱਖਣਾ ਹੀ ਉਸ ਦਾ ਹੱਕ ਹੈ।
ਤੇ ਬਸ ਇੱਥੋਂ ਹੀ ਗੱਲ ਸਿਰਫ ਪੈਸਿਆਂ ਦੀ ਨਹੀਂ ਰਹਿੰਦੀ, ਹੁਣ ਇਹ ਲੜਾਈ ਬਣ ਜਾਂਦੀ ਹੈ ਇੱਜ਼ਤ ਦੀ, ਪੈਸੇ ਦੇ ਮੁਕਾਬਲੇ ਸਵੈ ਮਾਣ ਦੀ ਲੜਾਈ।
ਸੇਠ ਕ੍ਰਿਸ਼ਨਾ ਵੱਲ ਪੰਦਰਾਂ ਪੈਸੇ ਸੁੱਟਦਾ ਹੈ। ਸਿਰਫ ਪੰਦਰਾਂ ਪੈਸੇ। ਇਹ ਰਕਮ ਮਿਹਨਤ ਦਾ ਮੁੱਲ ਨਹੀਂ, ਸਗੋਂ ਉਸ ਦੀ ਮਿਹਨਤ ਦਾ ਮਜ਼ਾਕ ਹੈ। ਇਹ ਸਿੱਕੇ ਨਹੀਂ ਸਨ, ਇਹ ਤਾਂ ਸਰਾਸਰ ਹੰਕਾਰ ਦਾ ਪ੍ਰਦਰਸ਼ਨ ਸੀ।
ਤੇ ਇਹੀ ਉਹ ਪਲ ਹੈ ਜਿੱਥੇ ਕ੍ਰਿਸ਼ਨਾ ਇੱਕ ਬੱਚਾ ਨਹੀਂ, ਸਗੋਂ ਇੱਕ ਸਿਧਾਂਤ ਬਣ ਜਾਂਦਾ ਹੈ। ਉਹ ਪੈਸੇ ਚੁੱਕਣ ਤੋਂ ਸਾਫ਼ ਮਨਾ ਕਰ ਦਿੰਦਾ ਹੈ। ਉਹ ਦੱਸਦਾ ਹੈ ਕਿ ਉਹ ਭਿਖਾਰੀ ਨਹੀਂ, ਮਿਹਨਤਕਸ਼ ਹੈ ਤੇ ਉਸ ਦੀ ਇੱਜ਼ਤ ਇਸ ਖੈਰਾਤ ਤੋਂ ਕਿਤੇ ਵੱਡੀ ਹੈ।
ਜਦੋਂ ਦਲੀਲ ਖਤਮ ਹੋ ਜਾਂਦੀ ਹੈ ਤੇ ਹੰਕਾਰ ਨੂੰ ਸੱਟ ਵੱਜਦੀ ਹੈ, ਤਾਂ ਫੇਰ ਵਾਰੀ ਆਉਂਦੀ ਹੈ ਤਾਕਤ ਦੀ। ਸੇਠ ਕੋਲੋਂ ਇੱਕ ਬੱਚੇ ਦਾ ਇਨਕਾਰ ਬਰਦਾਸ਼ਤ ਨਹੀਂ ਹੁੰਦਾ ਤੇ ਉਹ ਉਸ ਤੇ ਹੱਥ ਚੁੱਕ ਲੈਂਦਾ ਹੈ। ਇਹ ਉਸ ਦੀ ਜ਼ਾਲਮ ਸੋਚ ਦਾ ਸਬੂਤ ਹੈ। ਇਹ ਘਟਨਾ ਸਾਨੂੰ ਸਾਰਿਆਂ ਨੂੰ ਸੋਚਣ ਤੇ ਮਜਬੂਰ ਕਰਦੀ ਹੈ ਕਿ ਕਿਸੇ ਦੀ ਮਿਹਨਤ ਦਾ ਅਸਲ ਮੁੱਲ ਹੈ ਕੀ। ਕੀ ਇਹ ਸਿਰਫ ਥੋੜੇ ਜਿਹੇ ਸਿੱਕੇ ਨੇ, ਜਾਂ ਫਿਰ ਕੰਮ ਕਰਨ ਵਾਲੇ ਦੀ ਇਮਾਨਦਾਰੀ, ਉਸ ਦੀ ਲਗਨ ਤੇ ਉਸ ਦੀ ਇੱਜ਼ਤ ਵੀ ਉਸ ਮੁੱਲ ਵਿੱਚ ਸ਼ਾਮਿਲ ਹੁੰਦੀ ਹੈ? ਪਰ ਜਦੋਂ ਲੱਗਦਾ ਹੈ ਕਿ ਤਾਕਤਵਰ ਜਿੱਤ ਗਿਆ, ਉਦੋਂ ਕਹਾਣੀ ਇੱਕ ਨਵਾਂ ਮੋੜ ਲੈਂਦੀ ਹੈ। ਉੱਥੇ ਖੜੀ ਭੀੜ ਸਿਰਫ ਤਮਾਸ਼ਾ ਨਹੀਂ ਦੇਖਦੀ, ਸਗੋਂ ਇਨਸਾਫ ਕਰਨ ਲਈ ਅੱਗੇ ਆਉਂਦੀ ਹੈ। ਮਾਸਟਰ ਜੀ ਦੀ ਅਗਵਾਈ ਵਿੱਚ ਉੱਥੇ ਖੜੇ ਆਮ ਲੋਕ ਹੀ ਇੱਕ ਪੰਚਾਇਤ ਬਣਾ ਲੈਂਦੇ ਨੇ। ਉਹ ਇੱਕ ਮੂਕ ਦਰਸ਼ਕ ਬਣਨ ਦੀ ਬਜਾਏ ਇੱਕ ਜਾਗਰੂਕ ਸਮਾਜ ਬਣ ਜਾਂਦੇ ਨੇ, ਜੋ ਮੌਕੇ ਤੇ ਹੀ ਨਿਆਂ ਕਰਨ ਦਾ ਫੈਸਲਾ ਕਰਦਾ ਹੈ।
ਤਾਂ ਫਿਰ ਇਹ ਪੰਚਾਇਤ ਕੰਮ ਕਿਵੇਂ ਕਰਦੀ ਹੈ? ਬਹੁਤ ਹੀ ਸਿੱਧੇ ਤਰੀਕੇ ਨਾਲ। ਪਹਿਲਾਂ ਮਾਸਟਰ ਜੀ ਸ਼ਾਂਤੀ ਨਾਲ ਦੋਵਾਂ ਦੀ ਗੱਲ ਸੁਣਦੇ ਨੇ, ਫਿਰ ਸਵਾਲ ਜਵਾਬ ਹੁੰਦੇ ਨੇ ਤੇ ਸੱਚ ਸਾਹਮਣੇ ਆ ਜਾਂਦਾ ਹੈ, ਤੇ ਆਖਿਰ ਵਿੱਚ ਇੱਕ ਅਜਿਹਾ ਫੈਸਲਾ ਹੁੰਦਾ ਹੈ ਜੋ ਸਿਰਫ ਸਜ਼ਾ ਨਹੀਂ, ਇੱਕ ਸਬਕ ਹੁੰਦਾ ਹੈ।
ਅਤੇ ਫੈਸਲਾ ਫੈਸਲਾ ਤਾਂ ਸੱਚਮੁੱਚ ਕਮਾਲ ਦਾ ਸੀ। ਪੰਚਾਇਤ ਹੁਕਮ ਦਿੰਦੀ ਹੈ ਕਿ ਸੇਠ ਸਿਰਫ ਪਾਲਿਸ਼ ਦੇ ਪੈਸੇ ਨਹੀਂ, ਸਗੋਂ ਕ੍ਰਿਸ਼ਨਾ ਦੀ ਪੂਰੇ ਸਾਲ ਦੀ ਸਕੂਲ ਫੀਸ, ਯਾਨੀ ਇੱਕ ਸੌ ਅੱਠ ਰੁਪਏ ਅਦਾ ਕਰੇਗਾ। ਇਹ ਸਜ਼ਾ ਉਸ ਦੇ ਗੁਨਾਹ ਦੇ ਬਰਾਬਰ ਵੀ ਸੀ ਤੇ ਕ੍ਰਿਸ਼ਨਾ ਦੇ ਭਵਿੱਖ ਲਈ ਮਦਦਗਾਰ ਵੀ। ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਮਾਸਟਰ ਜੀ ਦੀ ਸਿਆਣਪ ਦੇਖੋ, ਉਹ ਪੈਸੇ ਸਿੱਧੇ ਕ੍ਰਿਸ਼ਨਾ ਨੂੰ ਨਹੀਂ ਦਿੰਦੇ, ਸਗੋਂ ਸਕੂਲ ਫੰਡ ਵਿੱਚ ਜਮ੍ਹਾਂ ਕਰਵਾਉਂਦੇ ਨੇ। ਇਸ ਨਾਲ ਕ੍ਰਿਸ਼ਨਾ ਦਾ ਸਵੈ ਮਾਣ ਵੀ ਬਣਿਆ ਰਹਿੰਦਾ ਹੈ ਤੇ ਪੈਸੇ ਖੈਰਾਤ ਵਾਂਗ ਵੀ ਨਹੀਂ ਲੱਗਦੇ। ਤਾਂ ਫਿਰ ਇਸ ਸਾਰੀ ਘਟਨਾ ਦਾ ਅਸਲ ਮਤਲਬ ਕੀ ਨਿਕਲਿਆ? ਅਸਲ ਵਿੱਚ ਉਹ ਕਿਹੜਾ ਸਬਕ ਹੈ ਜੋ ਇਹ ਇਕਾਂਗੀ ਸਾਨੂੰ ਸਿਖਾਉਣਾ ਚਾਹੁੰਦਾ ਹੈ? ਅਤੇ ਅੰਤ ਵਿੱਚ ਮਾਸਟਰ ਜੀ ਦੇ ਇਹ ਸ਼ਬਦ ਸਭ ਕੁਝ ਬਿਆਨ ਕਰ ਦਿੰਦੇ ਨੇ। ਉਹ ਕ੍ਰਿਸ਼ਨਾ ਨੂੰ ਕਹਿੰਦੇ ਨੇ, "ਸ਼ਾਬਾਸ਼, ਤੂੰ ਤਾਂ ਅੱਜ ਸਾਨੂੰ ਸਬਕ ਸਿਖਾ ਦਿੱਤਾ।" ਸੋਚੋ, ਇੱਕ ਵਿਦਿਆਰਥੀ ਜਿਸ ਨੇ ਆਪਣੀ ਇੱਜ਼ਤ ਲਈ ਆਵਾਜ਼ ਚੁੱਕੀ, ਉਹ ਪੂਰੇ ਸਮਾਜ ਦਾ ਉਸਤਾਦ ਬਣ ਗਿਆ। ਤਾਂ ਇਸ ਕਹਾਣੀ ਦੇ ਕੁਝ ਮੁੱਖ ਨੁਕਤੇ ਯਾਦ ਰੱਖਣ ਵਾਲੇ ਨੇ। ਪਹਿਲੀ ਗੱਲ, ਹਰ ਇਮਾਨਦਾਰ ਕੰਮ ਇੱਜ਼ਤ ਦੇ ਲਾਇਕ ਹੈ। ਦੂਜਾ, ਇਨਸਾਨ ਦਾ ਚਰਿੱਤਰ ਉਸ ਦੀ ਦੌਲਤ ਤੋਂ ਕਿਤੇ ਵੱਡਾ ਹੁੰਦਾ ਹੈ। ਤੀਜਾ, ਪੜ੍ਹਾਈ ਲਿਖਾਈ ਹੀ ਅਸਲ ਤਾਕਤ ਹੈ। ਤੇ ਆਖਰੀ ਗੱਲ, ਆਪਣੇ ਹੱਕ ਤੇ ਆਪਣੀ ਇੱਜ਼ਤ ਲਈ ਖੜੇ ਹੋਣਾ ਹੀ ਸਭ ਤੋਂ ਵੱਡੀ ਜਿੱਤ ਹੈ। ਤੇ ਜਾਂਦੇ ਜਾਂਦੇ ਇੱਕ ਸਵਾਲ ਸਾਰਿਆਂ ਲਈ। ਜਦੋਂ ਅਸੀਂ ਹਰ ਚੀਜ਼ ਨੂੰ ਸਿਰਫ ਪੈਸਿਆਂ ਨਾਲ ਤੋਲਣ ਲੱਗ ਪੈਂਦੇ ਹਾਂ, ਤਾਂ ਕੀ ਅਸੀਂ ਉਹਨਾਂ ਚੀਜ਼ਾਂ ਦੀ ਇੱਜ਼ਤ ਕਰਨੀ ਭੁੱਲ ਜਾਂਦੇ ਹਾਂ ਜਿਨ੍ਹਾਂ ਦਾ ਕੋਈ ਮੁੱਲ ਨਹੀਂ ਹੁੰਦਾ, ਜਿਵੇਂ ਕਿ ਇਮਾਨਦਾਰੀ, ਮਿਹਨਤ ਤੇ ਸਵੈਮਾਨ?